ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸਮਾਣਾ ਦੇ ਵਿੱਚ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਪਾਰਕਾਂ ਵਿੱਚ ਜਾ ਕੇ ਖੁਦ ਵੀ ਉੱਥੇ ਆਰਾਮ ਵੀ ਕਰ ਰਹੇ ਹੈ। ਦਿਨ ਜਿਹੜੀ ਸਾਰਾ ਦਿਨ ਭਾਗ ਦੌੜ ਹੁੰਦੀ ਹੈ ਚੋਣ ਦੇ ਦੌਰਾਨ, ਲੋਕਾਂ ਨਾਲ ਅਪੀਲ ਕਰ ਰਹੇ ਹੈ ਕਿ ਪਟਿਆਲਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਦੇ ਹੱਕ ਦੇ ਵਿੱਚ ਤੁਸੀਂ ਵੋਟ ਪਾਓ। ਤੁਹਾਡੇ ਹਲਕੇ ਦੇ ਲਈ ਹਰ ਕੰਮ ਮੈਂ ਬੈਠਾ ਇੱਥੇ, ਤੁਹਾਡੇ ਕੰਮ ਹੋਣਗੇ, ਡਾਕਟਰ ਬਲਵੀਰ ਸਿੰਘ ਕੰਮ ਕਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਕੁਝ ਮੰਗਾਂ ਅਧੂਰੀ ਰਹਿ ਗਈਆਂ ਹਨ, ਉਹ ਵੀ ਪੰਜਾਬ ਸਰਕਾਰ ਪੂਰਾ ਕਰੇਗੀ।
ਦੇਖੋ, ਚੋਣ ਪ੍ਰਚਾਰ ਦਾ ਜਿਹੜਾ ਅਲੱਗ ਸਿਸਟਮ ਹੈ। ਅੱਜ ਪਾਰਕ ਦੇ ਵਿੱਚ ਆ ਮੇਰੇ ਭੈਣ ਭਰਾ ਉਰੇ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਮਿਲਣ ਵਾਸਤੇ ਆ, ਕਿਉਂਕਿ ਲੰਬਾ ਸਮਾਂ ਹੋ ਗਿਆ ਇਲੈਕਸ਼ਨ ਦੇ ਵਿੱਚ ਨਿਕਲਿਆ ਨੂੰ। ਸੋ ਬਹੁਤ ਵੱਡਾ ਗੈਪ ਜਿਹੜਾ ਪੈ ਗਿਆ ਸੀ, ਇਸ ਕਰਕੇ ਮੇਰੇ ਭਾਈ ਬੰਧੂ ਜਿਹੜੇ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਨੂੰ ਮਿਲਣ ਵਾਸਤੇ ਅੱਜ ਇੱਥੇ ਪਹੁੰਚਿਆ। ਇਹਦਾ ਇਲੈਕਸ਼ਨ ਨਾਲ ਜਿਹੜਾ ਕੋਈ ਲਾਗਾ ਦੇਗਾ ਨਹੀਂ, ਇਹ ਸਾਡਾ ਆਪਸ ਵਿੱਚ ਭਾਈਚਾਰਕ ਸਾਂਝ ਹੈ। ਵੋਟ ਪਾਉਣ ਦਾ ਹੱਕ ਹਰ ਇੱਕ ਨੂੰ ਆ ਔਰ ਅੰਦਰ ਜਾ ਕੇ ਵੋਟ ਕਿਹਨੂੰ ਪਾਉਣੀ ਆ, ਉਹ ਇਹਨਾਂ ਦਾ ਨਿੱਜੀ ਅਧਿਕਾਰ ਆ। ਉਹ ਜਿੱਥੇ ਇਹਨਾਂ ਦਾ ਮਨ ਢੁਕਦਾ ਉੱਥੇ ਵੋਟ ਪਾਉਣ। ਅਸੀਂ ਤਾਂ ਭਾਈ ਬੰਦਕ ਤੌਰ ਤੇ ਅੱਜ ਇੱਥੇ ਮਿਲਣਾ ਹੈ। ਬਿਲਕੁਲ ਲੰਬਾ ਸਮਾਂ ਹੋ ਗਿਆ, ਕਿਉਂਕਿ ਇਲੈਕਸ਼ਨ ਦਾ 1.5-2 ਮਹੀਨੇ ਤੋਂ ਉਧਰ ਬਿਜੀ ਸੀਗੇ, ਟਾਈਮ ਨਹੀਂ ਮਿਲਿਆ, ਕਿਉਂਕਿ ਜੇ ਇੱਥੇ ਭਰਾਵਾਂ ਨੂੰ ਨਹੀਂ ਮਿਲਾਂਗੇ ਤਾਂ ਕਿਤੇ ਨਾ ਕਿਤੇ ਗੈਪ ਪੈਂਦਾ। ਸੋ ਗੈਪ ਨੂੰ ਭਰਨ ਵਾਸਤੇ ਅੱਜ ਇਸ ਤਰ੍ਹਾਂ ਜੀ, ਇਹ ਤਾਂ ਇੱਕ ਨਿੱਜੀ ਉਹ ਆ, ਤੁਸੀਂ ਜਿੱਥੇ ਮਰਜ਼ੀ ਆ ਜਾ ਸਕਦੇ ਹੋ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਵੈਸੇ ਤਾਂ ਹੁਣ ਦੇਖੋ, ਜਿਹਨੇ ਵੋਟ ਜਿੱਥੇ ਪਾਉਣੀ ਆ ਉਹਦਾ ਮਨ ਬਣਿਆ ਹੋਇਆ, ਉਹਨੂੰ ਨਾ, ਵੋਟਾਂ ਇੱਥੇ ਕੀ ਹੈ, ਵੋਟਾਂ ਦਾ ਮਨ ਬਣਿਆ ਹੋਇਆ ਸਭ ਦਾ, ਜਿੱਥੇ ਜਿਹਨੇ ਪਾਉਣੀ ਆ।
ਵੋਟਾਂ ਵੱਲ ਕੋਈ ਇਸ਼ਾਰਾ ਨਹੀਂ ਮਤਲਬ।
ਨਾਲੇ ਜਿਹੜਾ ਵਪਾਰੀ ਵੀਰ ਨੇ, ਉਹਨਾਂ ਤੋਂ ਧੱਕੇ ਨਾਲ ਜੇ ਆਪਾਂ ਕਹੀਏ ਇੱਥੇ ਵੋਟ ਪਾ ਦੇ ਉੱਥੇ ਨਹੀਂ, ਵਪਾਰੀ ਵੀਰ ਤਾਂ ਵਪਾਰ ਕਰਦੇ ਨੇ ਆਪਦਾ, ਜਿੱਥੇ ਜੇ ਉਹ ਜ਼ਾਹਰ ਤਾਂ ਹੋਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਹੈ, ਕਿਉਂਕਿ ਉਹਨਾਂ ਨੇ ਵਪਾਰ ਕਰਨਾ ਹੈ। ਸੋ ਇਸ ਕਰਕੇ ਉੱਥੇ ਜਿਨ੍ਹਾਂ ਦਾ ਜਿੱਥੇ ਮਨ ਢੁਕਦਾ ਉੱਥੇ ਵੋਟ ਪਾਉਣ, ਉਹਨਾਂ ਨੂੰ ਇਸ ਪਾਸੇ ਵੱਲ ਕੋਈ ਬੰਦਿਸ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਤਾਂ ਆਪਦਾ ਪਰਿਵਾਰ ਪਾਲਣਾ, ਉਹਨਾਂ ਨੂੰ ਰਾਜਨੀਤੀ ਨਾਲ ਕੋਈ ਲਾਗਾ ਦੇਗਾ ਨਹੀਂ। ਵੋਟ ਆ ਉਹ ਪਾਉਣਗੇ, ਪਾਉਣੀ ਜ਼ਰੂਰ ਹੈ, ਇੰਨਾ ਕੁ ਜ਼ਰੂਰ ਕਹਾਂਗੇ ਵੋਟ ਪਾਉਣੀ ਜ਼ਰੂਰ ਹੈ, ਪਰ ਜਿੱਥੇ ਮਨ ਕਰਦਾ ਉੱਥੇ ਪਾਓ, ਕੋਈ ਚੱਕਰ ਨਹੀਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.